ਬਾਈ, ਆ ਫਿਰ ਥਾਂ ਤੁਹਾਨੂੰ ਪਿੱਛੇ ਵੀ ਮੁੱਲ ਲਿਆ?
ਹਾਂਜੀ, ਇੱਧਰ ਨਾਲ ਲਿਆ ਗਾ ਆਪਾਂ।
ਅੱਛਾ, ਇਹ ਬੱਕਰੀਆਂ ਦੇ ਸਿਰ ਤੇ ਇਹਨਾਂ ਵਾਸਤੇ ਹੀ ਲਿਆ?
ਆਪਾਂ ਬੱਕਰੀਆਂ ਵੇਚੀਆਂ ਸੀਗੀਆਂ ਆਪਾਂ ਜੀ।
ਅੱਛਾ ਜੀ।
ਹਾਂਜੀ, 10 ਲੱਖ ਦਾ ਥਾਂ ਲਿਆ ਇਹ ਨਾਲ 2.5 ਕਨਾਲ।
ਹਾਂ ਜੀ, ਅੱਜ ਤਾਂ ਅਸੀਂ ਦੇਖ ਲਿਆ ਅੱਖੀਂ, ਪਰ ਅਸੀਂ ਗੱਲਾਂ ਸੁਣੀਆਂ ਨੇ ਲੋਕਾਂ ਤੋਂ ਵੀ ਬਾਈ ਨੇ ਥਾਂ ਵੀ ਬਹੁਤ ਵਧੀਆ ਲਿਆ। ਆ ਜਾ ਇੱਧਰ ਨੂੰ ਆ ਜਾ, ਆਪਾਂ ਗੇੜਾ ਹੀ ਦੇ ਆਈਏ। ਆ ਜਾ ਇੱਧਰ ਆ ਜਾ। ਅੱਛਾ, ਆਹ ਤੁਹਾਡਾ ਪਸ਼ੂਆਂ ਵਾਲਾ ਘਰ ਹੈ ਜੀ?
ਹਾਂਜੀ, ਇਹ ਆਪਣਾ।
ਚੱਲ ਚੱਲ ਚੱਲ। ਅੱਛਾ। ਤੇ ਆਹ?
ਇਹ ਆਪਣਾ ਛੋਟਾ ਭਾਈ ਦਾ ਰਹਿ ਗਿਆ।
ਅੱਛਾ, ਡੰਗਰ ਪਸ਼ੂ ਵੀ ਰੱਖੇ ਹੋਏ ਨੇ। ਅੱਛਾ ਜੀ। ਟੈਗ ਨੇ ਜੀ, ਖੇਤੀ ਵੀ ਕਰਦੇ ਹੋ?
ਖੇਤੀ ਵੀ ਕਰਦੇ ਨਾਲ ਨਾਲ।
ਵਾਹ ਜੀ ਵਾਹ, ਧੰਨਵਾਦ ਤੁਹਾਡੇ, ਵਧੀਆ ਵਧੀਆ ਕੰਮ ਕਰਦੇ ਹੋ ਤੇ ਵਧੀਆ ਜਗ੍ਹਾ ਬਣਾ ਰੱਖੀ ਡੰਗਰਾਂ ਪਸ਼ੂਆਂ ਵਾਸਤੇ, ਸਾਰਾ ਕੁਝ ਵਧੀਆ ਹੈ।
ਪੂਰਾ ਕਰਦੀ ਮੂਹਰੇ ਹੋ ਜਾ ਸਾਡੇ। ਆ ਘੋੜੀ ਵੀ ਹੈ ਜੀ ਤੁਹਾਡੀ?
ਹਾਂ, ਇਹ ਵੀ ਰੱਖੀ ਹੈ ਜੀ ਆਪਾਂ।
ਇਹ ਵੀ ਰੱਖ ਰੱਖੀ ਹੈ?
ਇਹ ਬਸ ਹਾਂ, ਸ਼ੌਂਕੀਆ ਤੌਰ ਤੇ ਰੱਖੀ ਵੀ ਹੈ।
ਅੱਛਾ, ਰੇੜਾ ਰੂੜਾ ਜੋੜਦੇ ਹੋ?
ਰੇੜਾ ਜੋੜਦੇ ਆ, ਬਾਕੀ ਲਾਂਗੀ ਲੂੰਗੀ ਲੈ ਆਉਂਦੇ ਆ।
ਅੱਛਾ ਜੀ। ਉਹ ਮੱਝਾਂ ਗਾਈਆਂ ਆ ਛੱਡੋ ਜੀ ਬਾਹਰ। ਇੱਥੇ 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 ਆ ਜਾ ਬਈ।
ਲਿਆਉਣਾ ਮੈਂ ਚੱਕ ਕੇ।
ਹਾਂ, ਲਿਆ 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 ਬੋਝ ਕੇ। ਆ ਜਾ ਬਈ, ਆ ਜਾ।
ਬਾਹਰ ਖੋਲ੍ਹਣੀ
ਹਾਂ ਹਾਂ, ਲਿਆ ਲਿਆ ਮੋੜ ਕੇ।
ਥੋੜੀ ਪੀ ਲੈ।
ਉਧਰ ਕੋਈ ਮੋਟਰਸਾਈਕਲ ਹੀ ਨਾ ਲੈ ਜੇ।
ਆਹ ਸੀ ਚਾਬੀ ਮੇਰੇ ਕੋਲ।
ਅੱਗੋਂ ਖੜ ਕੇ ਬਣਾ ਲਾ ਵੀਰੇ, ਗੇਟ ਤੋਂ ਖੜ ਕੇ
ਆ ਗੱਡੀ ਚ
ਚਾਹ ਬਣਾ ਲਓ
ਬਣਾ ਲਾ।
ਚਲ ਚਲ ਆ ਜਾ।
ਤੁਸੀਂ।
ਭਾਈ, ਬਹੁਤ ਖੁਸ਼ੀ ਕਰੀ ਮੈਨੂੰ, ਤੈਨੂੰ ਯਾਦ ਕਰਦੇ ਕਦੇ ਆਏ ਹੋ।
ਹੈਂ? ਉਹ ਮੈਂ ਤੁਸੀਂ
ਉੱਥੇ ਵੀ ਗੱਲਾਂ ਕਰਨ ਲੋਕ, ਕਹਿੰਦੇ ਕੋਈ ਸਿਰ ਉੱਤੇ ਪਤੰਦਰਾ ਕੁਲਦੀਪ ਐ ਨਹੀਂ। ਮਹਾ ਚਾਹੇ ਜਿਵੇਂ ਮਰਜ਼ੀ ਬੰਦਾ ਆਪਣੇ ਵਾਸਤੇ ਮਾੜਾ ਨਹੀਂ।
ਹੂੰ।
ਮੈਂ ਇੱਕ ਟਾਈਮ ਘੂਰਦੀ ਤਾਂ ਵੀ ਆਪਣੀ ਗੱਲ ਮੰਨਦਾ ਹੈ ਬੰਦਾ।
ਹਾਂ, ਇਹ ਤਾਂ ਹੈ।
ਕਹਿੰਦੇ ਨਿੱਘਾ ਹੈ ਬੰਦਾ। ਫਿਰ ਮੈਨੂੰ ਉਹ ਲੈ ਗਿਆ ਕਹਿੰਦਾ ਪਾਲਾ।
ਅੱਛਾ।
ਹੋਰ ਉਹਨੇ ਨਹੀਂ ਘੰਟਾ ਪੈਂਡਾ ਛੱਡਿਆ ਪਰ।
ਲੈ
ਬਹਿ ਜਾ ਬਾਈ ਰਾਜੂ, ਬਹਿ ਜਾ ਬਾਈ ਰਾਜੂ ਬੋਲਾ।
ਹਾਂ, ਲੈ ਜਾਣਾ ਤੇਰੀ ਲੈ।
ਨਾ ਨਾ।
ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਤੇ
ਉੱਚੀ ਬੋਲਿਆ ਕਰ ਮਾੜਾ ਜਿਹਾ।
ਹੈਲੋ।
ਸਵਾਗਤ ਹੈ। ਤੇ ਬਾਈ ਕੁਲਦੀਪ ਦੀਆਂ ਇੱਧਰ ਵੀ ਬੱਕਰੀਆਂ ਨੇ ਤੇ ਉੱਧਰਲੀਆਂ ਵੀ ਦਿਖਾਈਆਂ ਨੇ ਆਪਾਂ ਪਹਿਲਾਂ ਵੀਡੀਓ 'ਚ, ਤੇ ਇੱਧਰ ਵੀ ਬਾਈ ਦੀਆਂ ਕੁਆਲਿਟੀ ਦੀਆਂ ਬੱਕਰੀਆਂ ਦਿਖਾਵਾਂਗੇ। ਤੇ ਦਿਖਾਓ ਬੱਕਰੀਆਂ ਬਾਈ ਇੱਧਰਲੀਆਂ।
ਲਿਆਓ ਜੀ ਬੱਕਰੀਆਂ, ਲਿਆਓ ਜੀ ਕੁਲਦੀਪ।
ਚੱਲ।
ਬਹੁਤ ਬੜੇ ਕੰਨ ਨੇ ਬਾਈ ਇਹਦੇ ਵੀ ਬੱਕਰੀ ਦੇ ਤੇਰੀ ਦੇ।
ਹਾਂਜੀ ਹਾਂਜੀ ਬਾਈ।
ਬਹੁਤ ਸਿਰਾ ਹੈ।
ਇਹ ਆਪਾਂ ਲਈ ਸੀ ਆਪਣੇ ਧਲੇਰ ਵਾਲੇ ਡਾਕਟਰ ਤੋਂ ਜੀ।
ਅੱਛਾ ਜੀ, ਆਸਮੇ ਦੇ ਭਾਣਜੇ ਤੋਂ।
ਹਾਂਜੀ ਹਾਂਜੀ, ਉਹ ਆਪਣਾ ਯਾਰ ਆ, ਪੂਰਾ ਤਕੜਾ ਯਾਰ ਆ ਆਪਣਾ।
ਉਹ ਵੀ ਕੁਆਲਿਟੀ। ਅੱਛਾ ਜੀ।
ਹਾਂਜੀ, ਆ ਸਾਡਾ ਹਾਂ, ਨਹੀਂ ਅੱਜ ਕੱਲ੍ਹ ਉਧਾਰ ਬਹੁਤ ਘੱਟ ਚੱਲਦਾ ਗਾ।
ਬੱਕਰੀਆਂ ਉਹ ਵੀ ਮੁੰਡਾ ਬਹੁਤ ਸਿਰਾ ਰੱਖਦਾ ਹੈ। ਹਾਂਜੀ।
ਤੇ ਸਾਡਾ ਜਾਣੀ ਵੀ ਹਜੇ ਤਾਈਂ ਬਹੁਤ ਵਧੀਆ ਚੰਗਾ ਚੱਲੀ ਜਾਂਦਾ ਕੰਮ ਇੱਕ ਦੂਜੇ ਨਾਲ।
ਹਾਂ ਹਾਂ, ਠੀਕ ਹੈ ਜੀ।
ਤੇ ਇਹਦਾ ਕੰਨ ਕਿੰਨੇ ਕੁ ਇੰਚ ਦਾ ਹੋਊਗਾ?
ਇਹਦਾ ਕੰਨ ਹੈਗਾ 22 ਇੰਚ ਦਾ ਜੀ।
ਵੱਡਾ ਹੀ ਹੋਊ ਬਾਈ ਤੋਂ।
ਜ਼ਿਆਦੇ ਹੋਊ ਜੀ।
ਬਸ ਮੈਂ ਤੁਹਾਨੂੰ ਘੱਟ ਹੀ ਦੱਸੂਗਾ, ਮੈਂ ਕਿਉਂ ਮੈਂ ਵੱਧ ਨਹੀਂ ਦੱਸਦਾ।
ਨਾ ਜੀ, ਅਸੀਂ ਦੱਸਦੇ ਹਾਂ ਤਾਂ 23 ਇੰਚ ਤੋਂ ਘੱਟ ਨਹੀਂ, 23 ਇੰਚ ਤੋਂ ਕੰਨ ਘੱਟੇ ਨਹੀਂ।
ਤੁਸੀਂ ਆਪ ਹੀ ਦੇਖ ਲਓ। ਹਾਂ, ਚੜਾਈ ਵੀ ਬਹੁਤ ਹੈ।
ਐਡਾ ਤਾਂ ਕੰਨ ਹੈ।
ਗਿੱਠ ਦਾ ਚੌੜਾ ਹੈ ਜੀ, ਗਿੱਠ ਦਾ ਚੌੜਾ ਹੈ।
ਹਾਂ ਜੀ, ਗਿੱਠ ਤੋਂ ਥੋੜਾ, ਗਿੱਠ ਤੋਂ ਘੱਟਦਾ।
ਗਿੱਠ ਦਾ ਤਾਂ ਚੜਾਈਓ ਹੈ, ਗਿੱਠ ਦੀ ਤਾਂ ਚੜਾਈਓ ਹੈ।
ਹਾਂਜੀ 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 ਹਾਂਜੀ, ਪੂਰੀ ਚੰਗੀ ਬੱਕਰੀ ਹੈ ਇਸ ਟਾਈਮ।
ਨਸਲ ਬਾਈ ਲਵੇ ਬਹੁਤ ਤਕੜੀ ਆ, ਹੋਰ ਲਿਆਓ ਜੀ।
ਇਹ ਸੂਣ
ਨਸਲ
ਰੁਪਈਏ ਲਾਉਣ ਕਨੀ ਨੀਚੇ ਫਦਾ ਤੂੰ।
ਵਾਲੀ ਹੈ।
ਨਹੀਂ, ਰੁਪਈਏ ਦਾ ਫਿਰ ਨਸਲ ਤੇ ਹੀ ਲੱਗਦੇ ਆ ਜੀ। ਹੁਣ ਐਵੇਂ 15,000 ਦਾ ਦੀ ਬੱਕਰੀ ਲੈ ਕੇ ਕਹੀ ਜਾਵਾਂਗੇ ਸਾਡਾ ਫਾਰਮ ਹੈ।
ਨਾ ਜੀ, ਕਿਹੜੇ
ਤੇ
ਪਰ ਜਦੋਂ
ਫਾਰਮ?
ਸੂਣ ਵਾਲੀ ਹੈ ਬੱਕਰੀ ਹੈ ਜੀ।
ਇਹ ਸੂਣ ਵਾਲੀ ਗੱਭਣ ਹੈ ਜੀ ਹੁਣ ਇਹ। ਇਹ ਆਪਣੇ ਕਾਲੇ ਬੱਕਰੇ ਤੋਂ ਗੱਭਣ ਹੋਈ ਆ ਹੁਣ ਇਹ।
ਠੀਕ। ਮੈਨੂੰ ਐ ਲੱਗਦਾ ਵੀ ਬੱਕਰੀ ਡੇਢ ਕੁ ਮਹੀਨਾ ਲੈਂਦੀ ਹੋਣੀ।
ਬਸ ਡੇਢ ਕੁ ਮਹੀਨਾ, ਮਹੀਨਾ ਲੈ ਜੇ, ਡੇਢ ਮਹੀਨਾ ਲੈ ਜੇ।
ਅੱਛਾ ਜੀ।
ਹਾਂ, ਬੱਕਰੀ ਬਹੁਤ ਟੌਪ ਹੈ।
ਹੋਰ ਲਿਆਓ ਜੀ ਕੋਈ ਤਕੜੀ ਬੱਕਰੀ ਦਿਖਾਓ ਸਾਨੂੰ।
ਤਾਂ ਹੁਣ ਪੱਟ ਦਿਖਾਉਣੀ ਜੀ।
ਇਹ ਵੀ ਬਹੁਤ ਨਸਲਦਾਰ ਹੈ ਤੇਰੀ। ਇਹ ਵੀ ਉਹ ਰੋਜ਼ ਰੰਗੀ ਦੀ ਨਸਲ ਚੋਂ ਹੈ ਜਿਹੜੀ ਦੇਖ ਕੇ ਆਏ ਉਧਰ ਬਾੜੇ 'ਚ।
ਹਾਂਜੀ ਹਾਂਜੀ, ਖੂਬਸੂਰਤ ਚੀਜ਼ਾਂ ਹੀ ਰੱਖਦੇ ਹਾਂ ਜੀ ਆਪਾਂ
ਕਮਾਲ ਕਰਤੀ ਪਤੰਦਰੋ।
ਆਪਣੇ ਫਾਰਮ ਤੇ। ਅੱਜ ਤੱਕ ਜਿਹੜਾ ਵੀ ਬੰਦਾ ਆਇਆਗਾ, ਸਾਰਿਆਂ ਨੇ ਫਾਰਮ ਦੇਖ ਕੇ ਇਹ ਨਹੀਂ ਕਿਹਾ ਵੀ ਸਾਡਾ ਸਮਾਂ ਖਰਾਬ ਹੋ ਗਿਆ। ਸਾਰਿਆਂ ਨੇ ਇਹੀ ਕਿਹਾ ਵੀ ਯਾਰ ਸਾਨੂੰ ਨਜ਼ਾਰਾ ਹੀ ਆ ਗਿਆ ਬੱਕਰੀਆਂ ਦੇ।
ਨਜ਼ਾਰੇ ਦੇ ਮਾਰੇ ਹੀ ਖੜੇ ਆ ਜੀ, ਸਾਨੂੰ 2 ਘੰਟੇ ਟਾਈਮ ਖਰਚ ਕਰਤਾ ਇੱਥੇ।
ਹਾਂਜੀ ਹਾਂਜੀ
ਜੇ ਨਜ਼ਾਰਾ ਨਾ ਆਉਂਦਾ ਸੀ ਕਰਦੇ ਭੱਜ ਜਾਂਦੇ।
ਹਾਂਜੀ ਹਾਂਜੀ, ਜਾਨਵਰ ਫਿਰ ਐ ਨਾ ਆਪਣਾ ਸ਼ੌਂਕੀਆ ਤੌਰ ਤੇ ਰੱਖੇ ਵੇ।
ਹੁਣ ਸਾਨੂੰ ਸਵਾਦ ਆ ਗਿਆ ਜਾਨਵਰ ਦੇਖਣ ਦਾ ਵੀ ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਹੋਰ ਦਿਖਾਓ ਵਧੀਆ ਜੀ। ਪਤੰਦਰਾ ਹੱਤੇ ਚੀਜ਼ਾਂ ਲਈ ਫਿਰਦਾ ਹੈ। ਇਹ ਨਾਗਰੀ ਲਿਆ ਕਿਤੋਂ? ਇਹ ਵੀ ਪੱਠੇ ਹੋਣੀ ਹਜੇ।
ਹਾਂਜੀ, ਇਹ ਪਾਠੀ ਆ, ਪਹਿਲਾ ਸੂਈ ਆ।
ਸਿੰਗੀ ਕਿੱਥੋਂ ਲਿਆ ਸਿੰਗੀ ਲਵਾ ਕੇ ਇਹਦੀ?
ਸਿੰਗੀ ਦਾ ਬਸ ਐਂ ਲੱਗ ਜਾਂਦੇ ਆ, ਜਿਹੋ ਜਿਹਾ ਆਪਾਂ ਜਾਨਵਰ ਰੱਖਾਂਗੇ ਉਹੋ ਜਿਹੇ ਲੱਗਣਗੇ।
ਹੈ ਕਮਾਲ ਹੈ।
ਹੁਣ ਆਹ ਛੋਟੀਆਂ ਬੱਚੇ ਫਿਰਦੇ, ਇਹਨਾਂ ਦੇ ਵੀ ਐਂ ਸਿੰਗ ਹੋਣਗੇ ਜਮਾਂ।
ਲੈ ਢਾਈ ਉਂਗਲਾਂ ਪੈਂਦੀਆਂ ਨੇ, ਅੱਧੀ ਆਹ ਚੜਦੀ ਹਜੇ ਦੋ ਖੁੱਲੀਆਂ।
ਹਾਂਜੀ ਹਾਂਜੀ,
ਤਾਂ ਨੱਕ ਤੋਤਾ ਜਮਈ, ਮੱਥਾ ਉੱਚਾ ਜਮੀ ਨਾਗਰੀ ਤੇ ਤਿੰਨ ਚਾਰ ਰੰਗ ਨੇ ਇਹਦੇ ਵਿੱਚ।
ਚੱਬਾ।
ਕਿਸੇ ਗੱਲੋਂ ਵੀ ਖੁੰਝੀ ਹੋਈ ਨਹੀਂ ਪੱਠ। ਥਣ ਚੱਡੇ ਦੀ ਕਰਮ ਵਾਲੀ ਬਹੁਤ ਸੋਹਣੀ ਹੈ।
ਪਹਿਲਾ ਸੂਆ ਹੈ ਜੀ ਇਹ ਆਪਣੇ ਕੋਲ।
ਅੱਛਾ ਜੀ, ਦੂਏ ਸੂਏ ਤਾਂ ਮੈਨੂੰ ਐ ਲੱਗਦਾ ਵੀ 6 ਕਿਲੋ ਦੁੱਧ ਦੇਊ ਇਹ ਪੱਠ, ਤਿੰਨ ਸ਼ਾਮ ਨੂੰ ਤਿੰਨ ਸਵੇਰੇ ਹੈ।
ਹਾਂ, ਪਹਿਲੇ ਸੂਈ ਆ। ਦੂਏ ਸੂਏ ਆਰਾਮ ਨਾਲ ਦੇਊਗੀ। ਹਾਂਜੀ ਹਾਂਜੀ, ਦੇਊਗੀ 6 ਕਿਲੋ ਆਰਾਮ ਨਾਲ ਲਵਾਂਗੇ ਤੋਂ ਦੁੱਧ।
ਇੱਕ ਆਹ ਦਿਖਾਓ ਸਾਨੂੰ, ਆਹ ਡੱਬੀ ਲਾਲ ਜੀ, ਆਹ ਬੜੀ ਬੱਕਰੀ। ਬਾਜ ਕੰਨੀਆਂ ਦੇ ਵਿੱਚ ਬਾਜ ਖਰਾਬ ਨਾ। ਇਹ ਵੀ ਸੂਗੀ ਜੀ?
ਇਹ ਵੀ ਸੂਣ ਵਾਲੀ ਆਈ, ਇਹਦਾ ਬਸ ਆਹੀ ਲੈਂਦੀ ਆ ਮਹੀਨਾ ਕਾ, ਮਹੀਨਾ 20 ਦਿਨ ਲਊਗੀ।
ਇਹ ਵੀ ਕਦੇ ਨਾਲੇ ਡਾਕਟਰ ਤੋਂ ਲਈ ਹੈ?
ਹਾਂ, ਇਹ ਵੀ ਉਹ ਤੋਂ ਲਈ ਆ। ਪਹਿਲਾਂ ਮੇਰੇ ਕੋਲ ਹੀ ਸੀਗੀ, ਮੈਂ ਫਿਰ ਮਹਾਰਾਜ ਵੇਚਤੀ ਸੀ, ਮਹਾਰਾਜ ਤੋਂ ਗਾਹਾਂ ਡਾਕਟਰ ਨੂੰ ਮੈਂ ਹੀ ਦਵਾਤੀ ਸੀਗੀ ਗਾਹਾਂ। ਫਿਰ ਹੁਣ ਫਿਰ ਮੈਂ ਲਈ ਉਹ ਤੋਂ ਦੁਬਾਰੇ ਲੈ ਲਈ।
ਅੱਛਾ,
ਕਿੰਨੇ ਦੀ ਲਈ ਇਹ ਜੀ?
ਇਹ ਆਪਾਂ ਲਈ ਹੈਗੀ 60,000 ਦੀ।
ਠੀਕ। ਅੱਜ ਕੌਣ ਦਿੰਦਾ ਜੀ ਇਹਨੂੰ 60 ਦੀ? ਤਾਂ ਲੱਖ ਤੋਂ ਉੱਤੇ ਵਿਕੂ ਬੱਕਰੀ।
ਨਹੀਂ, ਉਹ ਆਪਣੀ ਲਿਆ ਜਾਣਾ ਵੀਰੇ, ਉਹਦੇ ਨਾਲ ਯਾਰੀ ਵਾਲੀ ਆ।
ਚਲੋ
ਉਹਨੇ ਨਾ ਤਾਂ ਕਿਤੇ ਆਪਾਂ ਨੂੰ ਇਹ ਕਿਹਾ ਵੀ ਇਹ ਤੂੰ ਪੈਸੇ ਘੱਟ ਦਿੰਦਾ ਜਾਂ ਮੈਨੂੰ ਐ ਕਦੇ ਨਹੀਂ ਕਿਹਾ। ਮੈਂ ਜਿੰਨੇ ਕਹੇ ਤੇ ਉਹਨੇ।
ਇਹਦਾ ਵਜਨ ਕਿੰਨਾ ਕੁ ਹੋਊ ਅੱਜ ਦੀ ਘੜੀ ਬੱਕਰੀ ਦਾ?
ਵਜਨ ਇਹਦਾ ਹੋਊਗਾ ਜੀ ਕੁਆਂਟਲ ਦੇ ਨੇੜੇ।
ਠੀਕ ਹੈ ਜੀ, ਕੁਆਂਟਲ ਦੀ ਬੱਕਰੀ ਹੈ।
ਹਾਂ, ਕੁਆਂਟਲ ਦੀ ਬੱਕਰੀ ਆ ਪੂਰੀ।
ਨੱਕ ਨਕੌੜਾ ਹੀ ਬਹੁਤ ਸੋਹਣਾ ਬੱਕਰੀ ਦਾ। ਉਹਨਾਂ ਕਰਿਓ ਦੁਬਾਰੇ।
ਜਮਾਂ ਇੱਕ ਤਰ੍ਹਾਂ ਦਾ
ਖੜ ਖੜ ਜਾ, ਉਹਨਾਂ ਲਿਆਇਓ ਲਿਆਇਓ ਲਿਆਇਓ।
ਬੱਕਰੇ ਵਾਲਾ ਲੱਗਿਆ ਜੀ, ਨੱਕ ਨਕੌੜਾ, ਸਿੰਗ ਸੁੰਗ ਜਮਾਂ।
ਹੈਂ, ਇਹ ਤਾਂ ਇੱਕ ਤਰ੍ਹਾਂ ਦਾ ਬੋਕ ਕੇ ਲਈ ਫਿਰਦਾ ਤੂੰ।
ਬੱਕਰਾ ਹੀ ਇੱਕ ਤਰ੍ਹਾਂ
ਮੱਥਾ ਹੀ ਬਹੁਤ ਸਟੈਂਡਰਡ ਦਾ ਤੇ ਸਿੰਗੀ ਕਮਾਲ ਕਰੀ ਪਈ ਹੈ।
ਹਾਂਜੀ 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 ਹਾਂਜੀ, ਤੁਹਾਨੂੰ ਵੀ ਪਤਾ ਹੀ ਹੈ ਜੀ ਜਿਹੜਾ, ਤੁਹਾਨੂੰ ਵੀ ਪਤਾ ਹੁਣ
ਜਾਨ ਬਹੁਤ ਹੈ ਬੱਕਰੀ ਦੇ ਵਿੱਚ, ਜਾਨ ਤੇ ਲਹੂ ਬਹੁਤ ਹੈ।
ਡਾਕਟਰ ਹੈ ਜਿਹੜਾ, ਉਹ ਮਾੜੀਆਂ ਚੀਜ਼ਾਂ ਉਹ ਵੀ ਨਹੀਂ ਰੱਖਦਾ,
ਨਾ ਜੀ, ਉਹ ਵੀ ਸਿਰਾ ਰੱਖਦਾ।
ਉਹ ਵੀ ਮੁੰਡਾ ਗੁੱਜਰਾਂ ਦਾ ਜੀ ਅਸਲੀ।
ਉਹ ਵੀ ਸਿਰੇ ਹੀ ਰੱਖਦਾ। ਬਸ ਉਹ ਇੱਕੋ ਹੀ ਚੀਜ਼ ਹੈ ਜੀ, ਮੈਂ ਤੇ ਡਾਕਟਰ।
ਹਾਂ ਜੀ ਹਾਂ,
ਉਹਨੂੰ ਵੀ ਉਨਾ ਹੀ ਸ਼ੌਂਕ ਹੈ ਤੇ ਆਪਾਂ ਨੂੰ ਵੀ ਉਨਾ ਹੀ ਸ਼ੌਂਕ ਹੈਗਾ।
ਸ਼ੌਂਕ ਦਾ ਮੁੱਲ ਨਹੀਂ ਜੀ ਕੋਈ, ਸ਼ੌਂਕ ਦਾ ਮੁੱਲ ਹੀ ਨਹੀਂ ਕੋਈ।
ਹਾਂ, ਸਾਡੀ ਬਸ ਬਸ ਸਾਡੀ ਲਿਹਾਜ਼ ਆ।
ਉਹ ਲਾਲ ਲਿਆਇਓ ਜੀ ਫੜ ਕੇ ਪਰਾਂ ਤੋਂ।
ਪੂਰੇ ਦੇਖ ਸਕਦੇ ਹੋ ਤੁਸੀਂ, ਕੁਆਂਟਲ ਦੀ ਬੱਕਰੀ ਆ।
ਹਾਂ ਜੀ ਹਾਂ,
ਹਾਂ ਜੀ, ਹਰੇਕ ਲਵੇ ਕੁਆਂਟਲ ਦੀ ਹੈ ਨਹੀਂ। ਉਹ ਲਿਆਇਓ ਜੀ ਫੜ ਕੇ।
ਉਹ ਲਾਲ
ਜੀ ਆਪਣੇ ਕੋਲ ਪਹਿਲਾ ਸੂਆ, ਹੁਣ ਇਹ
ਪਹਿਲਾ।
ਇਹ ਵੀ ਤੁਹਾਡੀ ਘਰ ਦੀ ਹੋਣੀ ਮੇਰਾ ਖਿਆਲ ਹੈ।
ਦੁਬਾਰੇ ਦੁਬਾਰੇ ਗੱਭਣ ਹੈ। ਇਹ ਘਰ ਦੀ ਆ ਆਪਣੀ, ਇਹ ਦੁਬਾਰੇ ਗੱਭਣ ਹੋਈ ਆ।
ਅੱਛਾ, ਦੂਏ ਸੂਗੀ।
ਇਹ ਛੇ ਦੰਦ ਹੋਈ ਆ ਹੁਣ।
ਬਹੁਤ ਵਧੀਆ ਕੁਆਲਿਟੀ ਦੀ ਹੈ ਵੀ ਬੱਕਰੀ ਜੀ। ਚੀਜ਼ਾਂ ਸਾਰੀਆਂ ਠੀਕ ਨੇ ਜੀ ਤੁਹਾਡੀਆਂ। ਇਹ ਤਾਂ ਛੱਡ ਦਿਓ, ਲਾਲ ਬੱਕਰੀ ਹੋਰ ਦਿਖਾਓ ਸਾਨੂੰ।
ਇਹ ਵੀ ਗੱਭਣ ਹੈ ਜੀ।
ਇਹਦਾ ਵੀ ਮੇਰਾ ਖਿਆਲ ਵੀ 90-95 ਕਿਲੋ ਵਜਨ ਹੋਣਾ ਹੈ ਜੀ।
ਹੈਗਾ, ਆਰਾਮ ਨਾਲ ਹੈਗਾ ਹੋਊਗਾ ਆਰਾਮ ਨਾਲ।
ਬੱਕਰੀ ਹੱਡਾਂ ਪੈਰਾਂ ਦੀ ਇਹ ਵੀ ਬਹੁਤ ਖੁੱਲੀ ਹੈ, ਸਿੰਗੀ ਇਹਦੀ ਵੀ ਬਾਹਲੀ ਸੋਹਣੀ ਹੈ ਤੇ ਨੱਕ ਅੱਖ ਬਿੱਲੀ ਹੈ, ਤੇਲੂਆ ਰੰਗ ਜਮਾ ਲਾਲ ਗੂੜਾ ਤੇਲੂਆ ਪੱਕਾ, ਪੂਰੀ ਲੋਹੀ।
ਕੁਆਂਟਲ ਦੇ ਨੇੜੇ ਹੀ ਹੈ ਜੀ। ਪੂਰੀ ਲੋਹੀ ਆ, ਲੋਹੀ ਪੱਕੀ ਲੋਹੀ। ਹਾਂਜੀ ਹਾਂਜੀ।
ਹਾਂ, ਪੱਕੀ ਲੋਹੀ ਹੈ ਜੀ, ਇਹਨਾਂ ਨੂੰ ਪੱਕੀਆਂ ਲੋਹੀਆਂ ਕਹਿੰਦੇ ਨੇ।
ਇਹਨਾਂ ਦੇ ਪੱਟਾਂ ਦੇ ਵਾਲ ਬਹੁਤ ਘੱਟ ਹੋਣਗੇ ਲੋਹੀ ਬੱਕਰੀ ਦੇ।
ਇਹ ਇਹਦੀ ਮਾਂ ਆਪਾਂ ਹੁਣ
ਹਾਂ, ਲੋਹੀ ਬੱਕਰੀ ਦੇ ਪੱਟਾਂ ਤੇ ਵਾਲ ਹੁੰਦੇ ਹੀ ਨਹੀਂ ਜੀ। ਹਾਂ,
ਇਹਦੀ ਮਾਂ ਆਪਾਂ ਧਲੇਰ ਵਾਲੇ ਡਾਕਟਰ ਨੂੰ ਦਵਾਤੀ ਜੀ ਗਾ।
ਗੱਬਣ ਹੈ ਜੀ ਇਹ।
ਹਾਂਜੀ ਹਾਂਜੀ, ਗੱਭਣ ਆਪਣੇ
ਹਾਂ, ਗੱਬਣ ਕਰਕੇ ਜੇ ਮਾੜਾ ਜਿਹਾ ਥਾਂਜਾ ਚੱਕ ਗਈ, ਗੱਬਣਾ ਚੱਕ ਜਾਂਦੀਆਂ ਨੇ, ਸੂਣ ਤੇ ਆਈਆਂ ਸਿਆਰ ਕਰ ਲੈਂਦੀਆਂ ਨੇ।
ਚੱਕ ਜਾਂਦੀਆਂ ਗੱਭਣਾ ਚੱਕ ਜਾਂਦੀਆਂ। ਹੁਣ ਇਹ ਐ ਨਾ 3 ਕੁ ਮਹੀਨੇ ਦੀ ਗੱਭਣ ਹੋਊਗੀ, 3.5 ਮਹੀਨੇ।
ਹਾਂ, ਥਣ ਚੱਕ ਜਾਂਦੀਆਂ ਬਹੁਤੀਆਂ ਬੱਕਰੀਆਂ।
ਹਾਂਜੀ, ਇਹਦੀ ਮਾਂ ਆਪਾਂ ਧਲੇਰ ਵਾਲੇ ਡਾਕਟਰ ਨੂੰ ਦਵਾਤੀ ਗਾ।
ਅੱਛਾ ਜੀ, ਕਿੰਨੇ ਦੀ?
ਉਹ ਮੇਰਾ ਖਿਆਲ ਹੈ ਉਹ ਲੱਖ ਦੇ ਨੇੜੇ ਲੈ ਕੇ ਗਿਆ ਉਹ ਬੰਦਾ।
ਇਹਦਾ ਕਿੰਨਾ ਕੁ ਰੇਟ ਹੈ ਜੀ?
ਤੇ ਇਹਦਾ ਕੋਈ ਰੇਟ ਨਹੀਂ, ਇਹ ਤਾਂ ਸ਼ੌਂਕੀਆ ਤੌਰ ਦੇਣੀ ਨਹੀਂ, ਦੇਣ ਵਾਲੀਆਂ ਚੀਜ਼ਾਂ ਹੀ ਨਹੀਂ ਇਹ।
ਮਤਲਬ ਦੇਣੀ ਨਹੀਂ, ਦੇਣੀ ਨਹੀਂ। ਠੀਕ ਹੈ ਜੀ, ਠੀਕ ਹੈ।
ਆਪਾਂ ਸ਼ੌਂਕੀਆ ਤੌਰ ਤੇ ਹੀ ਰੱਖੀਆਂ ਹੋਈਆਂ।
ਤੇ ਇੱਕ ਬੱਕਰੀ ਸਾਨੂੰ ਆਹ ਕਾਲੀ ਦਿਖਾਓ ਜੀ, ਵਿਚਾਲੋਂ ਕੱਢ ਕੇ। ਹੋਈ ਹੈ ਜੀ।
ਇਹ ਤਾਜੀ ਸੂਈ ਹੈ ਜੀ, ਦੋ ਬੱਚੇ ਆ ਇਹਦੇ।
ਅੱਛਾ, ਸਿੰਗੀ ਪਤੰਦਰਾ ਇਹਦੇ ਵੀ ਵਧੀਆ ਲਵਾਈ ਫਿਰਦਾ ਹੈ।
ਹਾਂਜੀ ਹਾਂਜੀ। ਇਹ ਆਪਾਂ ਐਤਕੀ ਲਈ ਆ ਬੱਕਰੀ, ਲਈ ਆ ਇਹ ਆਪਾਂ ਐਤਕੀ।
ਆਰਡਰ ਉਡਰ ਬਹੁਤ ਵਧੀਆ ਜੀ ਬੱਕਰੀ ਦਾ, ਕਿਆ ਲੇਖਾ ਹੈ ਕਰਮ ਵਾਲੀ ਦਾ।
ਦੁੱਧ ਹੈਗਾ 4 ਲੀਟਰ, 4 ਲੀਟਰ ਦੁੱਧ ਹੈ ਜੀ।
ਬਹੁਤ ਤਕੜੀਆਂ ਕੁਆਲਟੀਆਂ ਨੇ ਬਾਈ ਲਵੇ। ਤੇ ਸਿੰਗੀ ਬੜੀ ਸੋਹਣੀ, ਨੱਕ ਵੀ ਤੋਤੇ ਵਰਗੀ ਹੈ, ਚਿੱਟੀ ਅੱਖ, ਮਲਕੀ ਹੀਰ ਵਰਗੀ ਬੱਕਰੀ ਲਈ ਫਿਰਦਾ ਪਤੰਦਰਾ।
ਹਾਂਜੀ,
ਪਤਲੀ ਚਮੜੀ ਦੀ ਆ।
ਲੰਬੀ ਗਰਦਨ, ਪਤਲੀ ਚਮੜੀ, ਦੁੱਧ ਵਾਲੀ ਚਮੜੀ ਹੈ ਇਹ ਜਮਾਂ ਹੀ।
ਦੁੱਧ ਵਾਲੀ ਹੈ ਜੀ, 4 ਲੀਟਰ ਤਿਆਰ ਹੈ ਹੁਣ।
ਅਗਲਾ ਕਹਿੰਦਾ ਬੱਕਰੀ ਬੱਕਰੀ ਮੋਟੇ ਚੰਮ ਦੀ ਨਹੀਂ ਹੈਗੀ ਜੀ ਇਹ,
ਜਿਹੜੀ
ਹਾਂਜੀ ਹਾਂਜੀ
ਪਤਲੀ ਬਰੀਡ ਦੀ ਬੱਕਰੀ ਹੈ ਪਿਓਰ।
ਬੱਕਰੀ ਦੁੱਧ ਦਊ ਅਸਲ ਉਹ ਲਿੱਸੀ ਹੋਊਗੀ।
ਲਿੱਸੀ ਹੋਊ ਦੁੱਧ ਦੇਣ ਵਾਲੀ, ਕਿਉਂਕਿ ਉਹਦੀ ਚਮੜੀ ਖੁਰੀ ਜਾਂਦੀ ਹੈ ਦੁੱਧ ਦੀ ਮਾਰ।
ਹਾਂਜੀ ਹਾਂਜੀ।
ਮੋੜ ਚੰਮੀ ਨਹੀਂ ਹੈਗੀ, ਮੋੜ ਚੰਮੀ ਬੱਕਰੀ ਦੁੱਧ ਨਹੀਂ ਦਿੰਦੀ ਹੁੰਦੀ। ਲਿਆਓ ਜੀ, ਇੱਕ ਅੱਧੀ ਹੋਰ ਦਿਖਾਓ ਸਾਨੂੰ ਵਧੀਆ। ਛੇਲੀ ਜੀ ਕਿਹੜੀ ਬੱਕਰੀ ਦੀ ਹੈ?
ਇਹ ਵੀ ਇਹ ਆਪਣੇ ਕੋਲੇ ਮਰ ਗਈ ਸੀ ਬੱਕਰੀ ਜੀ, ਇਹ ਦੋ ਦੰਦ ਹੋ ਗਈ।
ਅੱਛਾ, ਦੋ ਦੰਦ ਹੋ ਗਈ।
ਹਾਂਜੀ ਹਾਂਜੀ।
ਇਹ ਵੀ ਤੋਤੇ ਦਾ ਬੱਚਾ ਹੀ ਹੈ। ਪੰਜ ਕਲਿਆਣੀ ਮੈਂਸ ਜੋ, ਹਾਂ, ਜਮੀ ਪੰਜ ਕਲਿਆਣੀ ਮੈਂਸ ਵਰਗੀ ਹੈ, ਜਿਵੇਂ ਪਾਕਿਸਤਾਨ ਚ ਮੈਂਸਾਂ ਹੁੰਦੀਆਂ ਪੰਜ ਕਲਿਆਣੀਆਂ, ਉਹ ਚੀਜ਼ ਹੈ।
ਬਸ ਜਮਾਂ ਐਂਡ ਹੀ ਹੈ ਜੀ। ਹਾਂਜੀ ਹਾਂਜੀ।
ਮਿਰਗ ਦਾ ਬੱਚਾ ਹੈ, ਮਿਰਗ ਦਾ, ਸਿੰਗੀ ਬਹੁਤ ਵਧੀਆ ਹੈ। ਤੇ ਇੱਕ ਉਹ ਪੱਠ ਦਿਖਾਓ ਜੀ ਸਾਨੂੰ ਕਾਲੀ ਜੀ। ਹਜੇ ਪਤੰਦਰਾ ਡੱਡੀਆਂ ਕੱਦ ਕਰਾਈ ਫਿਰਦਾ, ਸਵਾਈਆਂ ਹੈ ਨਹੀਂ ਇਹ
ਇਹ ਵੀ ਫੈੜ ਹੈ। ਹਾਂਜੀ। ਨਹੀਂ, ਹਜੇ ਸਵਾਉਣੀਆਂ ਨਹੀਂ ਨਾ, ਆਉਂਦੇ ਸਾਲ ਨੂੰ ਸਵਾਉਣੀਆਂ।
ਇੰਨੀਆਂ, ਕੈਕ ਸਾਲ ਨਹੀਂ ਸਵਾਉਂਦਾ ਤੂੰ ਪਤੰਦਰਾ। ਐਡੀ ਹਿੰਮਤ ਕਿਵੇਂ ਕਰਨ ਲੱਗ ਗਿਆ ਤੂੰ? ਕਿੱਥੋਂ ਸਿੱਖ ਗਿਆ? ਕਿਹਦਾ ਚੇਲਾ ਬਣ ਗਿਆ?
ਇਹ ਫੇਰ ਹੀ ਬਣਨਗੀਆਂ 2-2 ਲੱਖ ਦੀਆਂ, ਐਵੇਂ ਤਾਂ ਬਣਦੀਆਂ ਨਹੀਂ ਆ। ਐ ਤਾਂ ਨਹੀਂ ਫਿਰ ਉਹੀ ਰਹਿ ਜਾਣੀਆਂ 40-50 40-50 ਹਜ਼ਾਰ ਦੀ ਬੱਕਰੀ ਬਣ ਕੇ ਰਹਿ ਜੂ।
ਹੱਦ ਲਾਤੀ ਬਾਈ ਨੇ ਜੀ। ਪਤੰਦਰ ਬੱਕਰੀ ਨਹੀਂ ਦੋ ਦੋ ਸਾਲ ਸੌਂਦਾ। ਕੱਦਾਂ ਵਾਲੀਆਂ ਬੱਕਰੀਆਂ ਸਾਰੇ ਪੰਜਾਬ ਚੋਂ ਬਾਈ ਕੁਲਦੀਪ ਲਵੀ ਨੇ, ਮੈਂ ਤਾਂ ਅੱਜ ਦੇਖੀਆਂ। ਪਤਾ ਨਹੀਂ ਅੰਦਰ ਕਿਸੇ ਲੋਕਾਂ ਦੇ ਕੀ ਕੀ ਖੜਿਆ, ਅੰਦਰ ਵੜੇ ਤੋਂ ਪਤਾ ਲੱਗਦਾ ਵੀ ਕਿਸੇ ਦੇ ਕੀ ਵੇ, ਬਾਹਰ ਫਿਰੇ ਤੋਂ ਕੀ ਪਤਾ ਲੱਗਦਾ ਜੀ, ਵੀਹਾਂ ਵੀਹਾਂ ਲੰਘ ਜਾਣੇ ਆ।
ਹਾਂ, ਇਹ ਤਾਂ ਹੈ ਜੀ।
ਸਾਨੂੰ ਤਾਂ ਐ ਲੱਗਦਾ ਵੀ ਮੰਡੀ ਜੀ ਉਹ ਲਾਉਂਦਾ, ਕੀ ਹੋਣਾ ਇਹਦੇ ਲਵੇ।
ਹਾਂ, ਇਹ ਤਾਂ ਹੈ।
ਜਦ ਅੱਜ ਅੰਦਰ ਵੜੇ, ਪਤਾ ਨਹੀਂ ਪਤੰਦਰ ਨੇ ਡੂਮਣੇ ਮਖਿਆਲ ਰੱਖ ਰੱਖੇ ਨੇ ਥੱਲੇ।
ਹਾਂਜੀ ਹਾਂਜੀ।
ਮੱਖੀਆਂ ਭੱਜ ਭੱਜ ਪੈਂਦੀਆਂ ਨੇ ਵੀ ਕਿਹੜੀ।
ਬਸ ਆਈਂ ਆ, ਜਿਹੜਾ ਵੀ ਬੰਦਾ ਆਉਂਦਾ ਗਾ ਇੱਕ ਦੂਜੀ ਤੋਂ ਸੋਹਣੀ ਬੱਕਰੀ ਹੈਗੀ ਆਪਣੇ ਕੋਲੇ।
ਹਾਂਜੀ।
ਜਿਹੜੇ ਹੁਣ ਜਿਵੇਂ ਆਹ ਬੱਕਰੀ ਲੈਣੀ ਹੈ, ਫਿਰ ਇਹ ਛੱਡ ਕੇ ਅਗਲਾ ਦੂਜੀ ਬੱਕਰੀ ਫੜ ਲੈਂਦਾ ਵੀ ਉਹ
ਹਾਂਜੀ।
ਇਹ ਵੀ ਦਿਖਾ ਦਿਓ।
ਲੈਣੀ ਹੈ ਫਿਰ ਅਗਲਾ ਕਹਿੰਦਾ।
ਇਹ ਦਿਖਾਇਆ ਜੀ ਸਾਨੂੰ ਆ ਬੂਰ ਕੰਨੀ।
ਇਹ ਵੀ ਦਿਖਾ ਦਿੰਦਾ।
ਸਾਰੀਆਂ ਨਸਲਾਂ ਦੀਆਂ ਬੱਕਰੀਆਂ ਨੇ ਬਾਈ ਲਵੇ, ਕਮਾਲਾਂ ਕਰੀਆਂ ਪਈਆਂ ਨੇ।
ਇਹਦੇ ਹਲੇ ਜੀ 5 ਲੀਟਰ ਦੁੱਧ ਹੈ ਇਸ ਟਾਈਮ ਤਿਆਰ।
ਹੋਊ ਜੀ, ਪੱਕੀ ਗੱਲ ਹੈ। ਸੂਈ ਹੋਈ ਹੈ ਤਾਜੀ?
ਇਹ ਸੂਈ ਵੀ ਹੈ ਜੀ, ਮਹੀਨੇ ਕੁ ਦੀ ਸੂਈ ਵੀ ਹੈ।
ਇਹ ਚਿੱਟੇ ਕੰਨਾਂ ਵਾਲੀ ਨੂਰੀ ਨਸਲ ਹੈ ਜੀ।
ਬੂਰ ਕੰਨੀ।
ਬੂਰ ਕੰਨੀ ਨੂਰੀ ਨਸਲ, ਜਖੜਾਣਾ ਨਸਲ।
ਹਾਂਜੀ ਹਾਂਜੀ।
ਇਹਨਾਂ ਥੱਲੇ ਦੁੱਧ ਬਹੁਤ ਹੁੰਦਾ ਮਾਂ ਦਾ ਪੁੱਤ।
ਬਹੁਤ ਦੁੱਧ ਹੈ ਜੀ ਇਹਦੇ ਥੱਲੇ।
ਇਹ ਹਰੇਕ ਪਾਲੀ ਲਵੇ ਮਾਲਾਂ 'ਚ ਇੱਕ ਇੱਕ ਜ਼ਰੂਰ ਥਾਉਂਦੀ।
ਹਾਂ, ਇਹ ਬੂਰ ਕੰਨਾ ਇਹ ਅਸਲਾ ਜਾਂਦੇ ਹੀ ਨਹੀਂ ਹੈ, ਇਹ ਪੁਰਾਣੀਆਂ ਨੇ ਬੂਰ ਕੰਨਾ।
ਬਾਕੀ ਇਹ ਸਾਰੀਆਂ ਤਾਂ ਨਹੀਂ ਇਹ ਮਿਲਦੀਆਂ,
ਸਾਰੀਆਂ ਇਹ ਹੈ ਇੱਕ ਇੱਕ ਦੋ ਦੋ ਹੀ ਹੈ ਸਾਰਿਆਂ ਕੋਲੇ।
ਇੱਕ ਇੱਕ ਦੋ ਦੋ ਪਾਲੀ ਲਵੇ ਜ਼ਰੂਰ ਮਿਲੂ।
ਹਾਂਜੀ ਹਾਂਜੀ।
ਬਾਕੀ ਇਹ ਨਸਲ ਨੂੰ ਜੇ ਕੋਈ ਫੁੱਲ ਖੁਰਾਕ ਪਾਵੇ ਨਾ, ਇਹਨਾਂ ਥੱਲੇ ਦੁੱਧ ਜਿੰਨਾ ਪਾ ਲੈ ਉਨਾ ਹੀ ਕੱਢ ਲੈ।
ਦੁੱਧ ਬਹੁਤ ਹੈ। ਹਾਂਜੀ ਹਾਂ, ਅਮਰੀਕਣਾ ਗਾਈਆਂ ਹੀ ਹੈ ਜੀ ਜਮਾਂ।
ਅਮਰੀਕਣਾ ਗਾਈਆਂ ਨੇ। ਜਖੜਾਣਾ ਨਸਲ ਜੋ ਰਾਜਸਥਾਨ ਚ ਤੀ ਪਹਿਲੇ ਦਿਨੋਂ ਮੰਨੀ ਹੋਈ ਹੈ।
ਹਾਂਜੀ
ਹਾਂ, ਪਹਿਲਾਂ ਬੁੜੇ ਕਿਉਂ ਜਖੜਾਣਾ ਨਸਲ ਦੇ ਉਧਰੋਂ ਬੱਕਰੀਆਂ ਲਿਆਇਆ ਕਰਦੇ ਮੁੱਲ ਦੀਆਂ।
ਹਾਂਜੀ
ਉਹ ਨਸਲਾਂ ਹਲੇ ਵੀ ਥੋੜੇ ਕਿਤੇ ਕਿਤੇ ਪੁਰਾਣੀਆਂ ਰਹਿ ਗਈਆਂ।
ਹਾਂਜੀ।
ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਜੀ, ਕੁਲਦੀਪ ਜੀ ਦਾ। ਕਈ ਥਾਂ ਤੇ ਬੱਕਰੀਆਂ ਰੱਖੀਆਂ ਨੇ ਸੋਹਣੀਆਂ ਤੋਂ ਸੋਹਣੀਆਂ ਬਾਈ ਨੇ, ਤੇ ਦੋ ਤਿੰਨ ਥਾਵੇਂ ਅੱਡੋ ਅੱਡੀ ਫਾਰਮ ਦੇ ਵਿੱਚ ਚੰਗੀ ਤੋਂ ਚੰਗੀ ਕੁਆਲਿਟੀ ਦੀਆਂ। ਇਹ ਵੀ ਪੱਠ ਬਹੁਤ ਵਧੀਆ ਜੀ, ਖੀਰੀ ਆਵਲਕ ਹੈ ਜੀ, ਪਿਓਰ ਸਿੰਗੀ ਸੁੰਗੀ ਦੀ ਬਹੁਤ ਸੋਹਣੀ ਗੁਲਾਬੀ ਸਿੰਗੀ ਹੈ ਪੱਠ ਦੀ, ਪੂਰੀ ਜੜਤੀਦਾਰ ਪੱਠ ਹੈ, ਬਹੁਤ ਵਧੀਆ ਕੁਆਲਿਟੀ ਦੀ। ਛੱਡ ਦਿਓ ਜੀ। ਤੇ ਧੰਨਵਾਦ ਬਾਈ ਕੁਲਦੀਪ ਜੀ ਦਾ, Raju Goat Farm Dirba Punjab. ਤੇ ਜੇ ਸਾਡੀ ਵੀਡੀਓ ਕਿਸੇ ਨੂੰ ਬਾਈ ਦੀ ਚੰਗੀ ਲੱਗੀ ਹੋਵੇ ਤਾਂ ਸਾਨੂੰ ਸੰਪਰਕ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਫੋਟੋ ਲਾ ਲਾ ਬਾਈ ਦੀ ਆ ਬੱਕਰੀ ਦੇ ਨਾਲ। ਤੇ ਕਬ।